ਹਾਂਜੀ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਹਾਂ ਪਿੰਡ ਖੰਡੂਰ, ਤਹਿਸੀਲ ਮੁੱਲਾਪੁਰ ਤੇ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਇਹ ਬਣੀ ਹੋਈ ਤਿੰਨ ਵਿਸਵਿਆਂ ਦੇ ਵਿੱਚ ਕੋਠੀ ਬਿਲਕੁਲ ਨਵੀਂ ਬਣੀ ਹੋਈ ਹੈ। ਸੋ ਬਹੁਤ ਹੀ ਸੋਹਣੀ ਕੋਠੀ ਹੈ। ਵੀਡੀਓ ਨੂੰ ਸਕਿੱਪ ਨਾ ਕਰਿਓ, ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ, ਹੋ ਸਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਸੋ ਕੋਠੀ ਜਿਹੜੀ ਹੈ ਨਵੀਂ ਬਣੀ ਹੋਈ ਹੈ, ਟਾਇਲਸ ਦਾ ਕੰਮ ਹੋਇਆ ਵੀ ਆ, ਮੱਛੀ ਮੋਟਰ ਲੱਗੀ ਹੋਈ ਹੈ, ਰਜਿਸਟਰੀ ਵਾਲੀ ਇਹ ਜਗ੍ਹਾ ਹੈਗੀ ਆ। ਸੋ ਜਿਹੜੇ ਨਾਲ ਲੱਗਦੇ ਸ਼ਹਿਰ ਹੈ ਉਹ ਹੈ ਜੋਧਾ, ਸੁਧਾਰ, ਮੁੱਲਾਪੁਰ, ਲੁਧਿਆਣਾ, ਹਲਵਾਰਾ। ਸੋ ਬਹੁਤ ਹੀ ਸੋਹਣੀ ਕੋਠੀ ਆ, ਟਾਇਲਸ ਸਾਰੀ ਕੋਠੀ ਵਿੱਚ ਲੱਗੀ ਹੋਈ ਆ, ਰੰਗ ਰੋਗਨ ਦਾ ਕੰਮ ਬਾਕੀ ਹੈ। ਸੋ ਕਬਰਡ ਵੀ ਜਿਹੜੇ ਆ ਬਾਕੀ ਹੈ ਤੇ ਰੇਟ ਵੀ ਜਾਇਜ਼ ਹੀ ਹੈ ਇਸ ਕੋਠੀ ਦਾ। ਸੋ ਪਿੰਡ ਹੈਗਾ ਜੀ ਖਡੂਰ, ਤਹਿਸੀਲ ਮੁੱਲਾਪੁਰ। ਤਿੰਨ ਵਿਸਵਿਆਂ ਦੇ ਵਿੱਚ ਜਿਹੜੀ ਹੈ ਕੋਠੀ ਬਣੀ ਹੋਈ ਹੈ, ਕੋਠੀ ਨਵੀਂ ਬਣੀ ਹੋਈ ਹੈ, ਟਾਇਲਸ ਜਿਹੜੀ ਹੈ ਫਰਸ਼ ਜਿਹੜਾ ਉਹ ਲੱਗਿਆ ਹੋਇਆ ਤੁਸੀਂ ਦੇਖ ਰਹੇ ਹੋ। ਸੋ ਬੈੱਡਰੂਮ ਵੀ ਜਿਹੜੇ ਆ ਕਾਫੀ ਖੁੱਲ੍ਹੇ ਡੁੱਲੇ ਬਣੇ ਹੋਏ ਆ। ਦੋ ਬੈੱਡਰੂਮ ਆ, ਸਟੋਰ ਆ, ਲੌਬੀ ਆ, ਛੋਟਾ ਜਿਹਾ ਅੱਗੇ ਵਿਹੜਾ ਵੀ ਹੈਗਾ। ਸੋ ਬਹੁਤ ਹੀ ਵਧੀਆ ਕੋਠੀ ਆ। ਰੇਟ ਦੀ ਗੱਲ ਕਰੀਏ ਤਾਂ 24 ਲੱਖ ਰੁਪਈਆ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। 24 ਲੱਖ ਰੁਪਈਆ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਕੋਠੀ ਨੂੰ ਖਰੀਦ ਵੀ ਸਕਦੇ ਹੋ। ਸੋ ਪਿੰਡ ਖਡੂਰ, ਤਹਿਸੀਲ ਮੁੱਲਾਪੁਰ ਤੇ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਪੈਂਦਾ ਪਿੰਡ। ਤਿੰਨ ਵਿਸਵੇ ਜਿਹੜੀ ਆ ਜਗ੍ਹਾ ਹੈਗੀ ਆ, ਮੱਛੀ ਮੋਟਰ ਲੱਗੀ ਹੋਈ ਆ, ਟਾਇਲਸ ਦਾ ਕੰਮ ਆ ਜਿਹੜਾ ਉਹ ਹੋਇਆ ਵੀ ਆ, ਰਜਿਸਟਰੀ ਵਾਲੀ ਜਗ੍ਹਾ ਹੈਗੀ ਆ। ਸੋ ਥੋੜ੍ਹੀ ਥੋੜ੍ਹੀ ਦੂਰੀ ਤੇ ਜਿਹੜੇ ਆ ਸ਼ਹਿਰ ਵੀ ਲੱਗਦੇ ਆ, ਜਿਵੇਂ ਮੁੱਲਾਪੁਰ ਹੋ ਗਿਆ, ਯੋਧਾ ਹੋ ਗਿਆ, ਸੁਧਾਰ ਹੋ ਗਿਆ। ਸੋ ਲੁਧਿਆਣਾ ਵੀ ਨੇੜੇ ਆ। ਸੋ ਨਵੀਂ ਕੋਠੀ ਬਣੀ ਹੋਈ ਆ ਤਿੰਨ ਵਿਸਵਿਆਂ ਦੇ ਵਿੱਚ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ ਤੁਸੀਂ ਸਾਨੂੰ ਵੀਡੀਓ ਬਣਾ ਕੇ ਭੇਜੋ, ਦੋ ਤਿੰਨ ਫੋਟੋਆਂ ਖਿੱਚ ਕੇ ਫਰੰਟ ਤੋਂ ਭੇਜੋ ਤੇ ਘਰ ਦੀ ਪੂਰੀ ਡਿਟੇਲ ਇੱਕ ਪੇਜ ਉੱਤੇ ਲਿਖ ਕੇ ਸਾਨੂੰ ਸੈਂਡ ਕਰ ਦਿਓ। ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਸੋ ਆਸੇ-ਪਾਸੇ ਦਾ ਏਰੀਆ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਜਿਹੜੀ ਆ ਕੋਠੀ ਉਹ ਬਣੀ ਹੋਈ ਹੈ।
ਪਿੰਡ ਖਡੂਰ, ਤਹਿਸੀਲ ਮੁੱਲਾਂਪੁਰ ਤੇ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਪੈਂਦਾ ਪਿੰਡ ਖਡੂਰ। ਤਿੰਨ ਵਿਸਵਿਆਂ ਦੇ ਵਿੱਚ ਜਿਹੜੀ ਹੈ ਕੋਠੀ ਬਣੀ ਹੋਈ ਹੈ। ਰੇਟ ਦੀ ਗੱਲ ਕਰੀਏ ਤਾਂ 24 ਲੱਖ ਰੁਪਈਆ ਜਿਹੜੀ ਹੈ ਡਿਮਾਂਡ ਰੱਖੀ ਹੈ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਸੋ ਕਲੋਨੀ ਵੀ ਜਿਹੜੀ ਆ ਨਵੀਂ ਬਣੀ ਆ, ਆਸੇ-ਪਾਸੇ ਦਾ ਏਰੀਆ ਤੁਸੀਂ ਦੇਖ ਸਕਦੇ ਹੋ। ਪਿੰਡ ਖਡੂਰ ਦੇ ਵਿੱਚ ਇਸ ਵੇਲੇ ਤਿੰਨ ਵਿਸਵਿਆਂ ਦੇ ਵਿੱਚ ਬਣੀ ਕੋਠੀ ਜਿਹੜੀ ਆ ਆਪਾਂ ਦੇਖ ਰਹੇ ਹਾਂ। 24 ਲੱਖ ਰੁਪਈਆ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਇਸ ਕੋਠੀ ਨੂੰ ਜੋ ਵੀ ਵੀਰ ਖਰੀਦਣਾ ਚਾਹੁੰਦਾ, ਉਹ ਜੋ ਵੀ ਡਿਸਪਲੇ ਤੇ ਤੁਸੀਂ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਕੋਠੀ ਨੂੰ ਖਰੀਦ ਵੀ ਸਕਦੇ ਹੋ। ਬਾਕੀ ਰੇਟ ਦੇ ਵਿੱਚ ਜਿਹੜੀ ਆ ਗੁੰਜਾਇਸ਼ ਉਹ ਹੋਰ ਵੀ ਹੋ ਜਾਊਗੀ। ਸੋ ਦੋ ਬੈੱਡਰੂਮ ਆ ਜਿਹੜੇ ਉਹ ਬਣੇ ਹੋਏ ਆ, ਇੱਕ ਸਟੋਰ ਦਿੱਤਾ ਹੋਇਆ, ਅੱਗੇ ਛੋਟਾ ਜਿਹਾ ਵਿਹੜਾ ਵੀ ਹੈਗਾ ਆਪਾਂ ਦੇਖ ਰਹੇ ਹਾਂ। ਪੌੜੀਆਂ ਜਿਹੜੀਆਂ ਬਾਹਰ ਦੀ ਦਿੱਤੀਆਂ ਹੋਈਆਂ। ਸੋ ਲੋਬੀ ਵੀ ਜਿਹੜੀ ਆ ਕਾਫੀ ਖੁੱਲ੍ਹੀ ਡੁੱਲੀ ਹੈ। ਕਿਚਨ ਦੇ ਵਿੱਚ ਕਬਰਡ ਦਾ ਕੰਮ ਜਾਣੀ ਕਿ ਰਹਿੰਦਾ ਹੈਗਾ, ਬਾਕੀ ਸੈਲਫ ਵਗੈਰਾ ਜਿਹੜੀ ਆ।